सबको जय मसीह की। ਬਹੁਤ ਸਾਰੇ ਲੋਕ ਕਮੈਂਟ ਕਰਕੇ ਕਹਿ ਰਹੇ ਸੀਗੇ ਕਿ ਤੁਸੀਂ ਪਲੀਜ਼ ਇਹ ਪੂਰਾ ਸਰਮਨ ਪਾਓ, ਇਸ ਵੀਡੀਓ ਨੂੰ ਜ਼ਰੂਰ ਦੇਖੋ। ਔਰ ਇਸ ਨੂੰ ਮੈਂ ਪੂਰਾ ਪਾ ਰਹੀ ਹਾਂ ਪਾਸਟਰ ਦਿਓਲ ਜੀ ਦੇ ਨਾਲ। ਇਸ ਵੀਡੀਓ ਦੇ ਵਿੱਚ ਤੁਹਾਨੂੰ ਪ੍ਰਭੂ ਬਹੁਤ ਹੀ ਬਰਕਤ ਆਸ਼ੀਸ਼ ਦੇਵੇ। ਪ੍ਰਾਰਥਨਾ ਦੇ ਵਿਸ਼ੇ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ, ਪ੍ਰਾਰਥਨਾ ਕਰਨ ਦਾ ਸਹੀ ਤਰੀਕਾ ਕਿਹੜਾ ਹੈਗਾ। ਆਓ ਆਪ ਇਸ ਵੀਡੀਓ ਨੂੰ ਵੇਖੀਏ।
ਇੱਕ ਮਾਲੀ ਜਦੋਂ ਇੱਕ ਪੌਦੇ ਨੂੰ ਲਗਾਉਂਦਾ ਆ,
के लिए आए हम इस सरमन को सुनें।
ਲਗਾਉਂਦੇ ਜ਼ਮੀਨ ਵਿੱਚ ਪੌਦਾ ਗੱਡਦਿਆਂ ਹੀ ਉਹ ਬੂਟਾ ਫਲਾਂ ਦੇ ਨਾਲ ਨਹੀਂ ਭਰ ਜਾਂਦਾ।
जो भी परमेश्वर आज
ਪਰ ਉਹ ਮਾਲੀ ਬੜੇ ਪਿਆਰ ਨਾਲ ਉਹਨੂੰ ਲਗਾਉਂਦਾ, every day, third day, once a week, ਉਹਨੂੰ ਜਿਵੇਂ ਜਿਵੇਂ ਜ਼ਰੂਰਤ ਆ, ਉਹਨੂੰ ਪਾਣੀ ਦਿੰਦਾ ਆ, ਉਹਨੂੰ ਖਾਦ ਦਿੰਦਾ ਆ। ਪਰ ਇੱਕ ਹਫ਼ਤੇ ਬਾਅਦ ਵੀ ਉਹਦੇ ਉੱਤੇ ਨਾ ਫੁੱਲ ਆਇਆ, ਨਾ ਫਲ ਆਇਆ, ਪਰ ਮਾਲੀ ਫਿਰ ਵੀ ਉਹਨੂੰ ਪਾਣੀ ਦੇ ਰਿਹਾ ਆ, ਫਿਰ ਵੀ ਉਹਦੀ ਗੁਡਾਈ ਕਰ ਰਿਹਾ ਆ। ਇੱਕ ਮਹੀਨਾ ਹੋ ਗਿਆ, ਨਾ ਫੁੱਲ ਆਇਆ, ਨਾ ਫਲ ਆਇਆ, ਫਿਰ ਵੀ ਮਾਲੀ ਉਹਨੂੰ ਪੂਰੇ ਮਨ ਦੇ ਨਾਲ ਪਾਣੀ ਦੇ ਰਿਹਾ ਆ, ਖਾਦ ਦੇ ਰਿਹਾ, ਉਹਨੂੰ ਲੁੱਕ ਆਫਟਰ ਕਰ ਰਿਹਾ, ਠੰਡਾਂ ਆ ਗਈਆਂ, ਉਹਦੇ ਉੱਤੇ ਪਰਾਲੀ ਬੰਨ੍ਹ ਰਿਹਾ ਆ, ਉਹਨੂੰ ਕਵਰ ਕਰ ਰਿਹਾ ਆ, ਇੱਕ ਆਸ ਦੇ ਨਾਲ ਕਿ ਮੇਰੀ ਮਿਹਨਤ ਰੰਗ ਲੈ ਕੇ ਆਊਗੀ। ਉਹ ਡਿਸਅਪੁਆਇੰਟ ਨਹੀਂ ਹੋਇਆ ਕਿ ਅਜੇ ਵੀ ਲੈ ਮਹੀਨਾ ਹੋ ਗਿਆ ਲਾਏ ਨੂੰ, ਅਜੇ ਤਾਂ ਟਮਾਟਰ ਲੱਗੇ ਨਹੀਂ, ਅਜੇ ਤਾਂ ਸੇਬ ਲੱਗੇ ਨਹੀਂ, ਅਜੇ ਤਾਂ ਅੰਬ ਲੱਗੇ ਨਹੀਂ, ਪੁੱਟੋ, ਨਵਾਂ ਬੂਟਾ ਲਾ ਦਿਓ, ਪੁੱਟੋ। ਉਹ ਤੇ ਫਿਰ ਪੁੱਟਣ ਤੇ ਲਾਉਣ ਵਿੱਚ ਹੀ ਰਹੂਗਾ। ਪਰ ਇੱਕ ਦਿਨ ਜਦੋਂ ਉਹ ਸਬਰ ਦੇ ਨਾਲ ਪਾਣੀ ਪਾਉਂਦਾ ਰਹਿੰਦਾ ਆ, ਮਿਹਨਤ ਕਰਦਾ ਰਹਿੰਦਾ ਆ, ਤਾਂ ਫਿਰ ਛੋਟੇ ਛੋਟੇ ਫੁੱਲ ਨਿਕਲਦੇ ਆ।
ਯੈਸ।
ਔਰ ਫਿਰ ਉਹ ਫੁੱਲ ਜਿਹੜੇ ਆ ਇੱਕ ਬੂਰ ਵਿੱਚ, ਛੋਟੀਆਂ ਜਿਹੀਆਂ ਡੋਡੀਆਂ ਵਿੱਚ ਬਦਲਦੇ ਆ।
ਯੈਸ।
ਔਰ ਉਹ ਪਹਿਲਾਂ ਫੁੱਲ ਨੂੰ ਦੇਖ ਕੇ ਖੁਸ਼ ਹੁੰਦਾ ਕਿ ਓ ਵਾਓ, ਫੁੱਲ ਨਿਕਲਿਆ ਹੈ, ਬਹੁਤ ਖੁਸ਼ ਆ। ਉਹ ਬੂਟੇ ਨੂੰ ਮੁੜ ਮੁੜ ਕੇ ਦੇਖਦਾ, ਮੇਰੇ ਲਾਏ ਹੋਏ ਬੂਟੇ ਨੂੰ ਫੁੱਲ ਪੈ ਗਏ ਆ। ਫਿਰ ਜਦੋਂ ਉਹ ਪੱਤੀਆਂ ਝੜਦੀਆਂ ਫੁੱਲ ਦੀਆਂ, ਉਸ ਛੋਟੀ ਜਿਹੀ ਡੋਡੀ ਨੂੰ ਦੇਖ ਕੇ ਉਹ ਬਹੁਤ ਨਿਹਾਲ ਹੁੰਦਾ ਰਹਿੰਦਾ ਆ, ਇਹ ਫਲ ਆ, ਬੂਟਾ ਫਲਾਂ ਨਾਲ ਭਰਿਆ ਹੀ ਪਿਆ, ਭਾਵੇਂ ਛੋਟੇ ਛੋਟੇ ਦਾਣਿਆਂ ਵਰਗੇ ਆ, ਫਿਰ ਵੀ ਉਹ ਕਹਿੰਦਾ, ਮੇਰਾ ਬੂਟਾ ਫਲਾਂ ਨਾਲ ਭਰਿਆ ਪਿਆ। ਉਹ ਹੋਰ ਵੀ ਜ਼ਿਆਦਾ ਉਹਦਾ ਧਿਆਨ ਰੱਖਦਾ ਆ, ਚਿੜੀਆਂ ਕਾਵਾਂ ਨੂੰ ਉਡਾਉਂਦਾ ਆ ਵੀ ਕੋਈ ਚੀਜ਼ਾਂ ਖਰਾਬ ਨਾ ਕਰ ਦੇਣ, ਸੁੰਡੀ ਨਾ ਲੱਗ ਜਾਵੇ। ਉਹ ਸਪਰੇਆਂ ਮਾਰਦਾ, ਕਈ ਕੁਛ ਕਰਦਾ, ਰਾਖੀ ਕਰਦਾ ਆ ਕਿ ਫਲ ਝੜ ਨਾ ਜਾਵੇ। ਤੇ ਜਦੋਂ ਉਹ ਮਿਹਨਤ ਕਰਦਾ ਰਹਿੰਦਾ, ਉਹੀ ਫਲ ਇੱਕ ਬਹੁਤ ਸੁੰਦਰ ਫਲ ਬਣਦਾ ਤੇ ਮਾਲੀ ਦਾ ਦਿਲ ਬਾਗ-ਬਾਗ ਹੋ ਜਾਂਦਾ ਹੈ। ਹਾਲੇਲੂਇਆ। ਇੱਦਾਂ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਜਿਸ ਪ੍ਰੇਅਰ ਦੇ ਵਿਸ਼ੇ ਨੂੰ ਰੱਖਿਆ ਆ, ਤੁਸੀਂ ਸੇਮ ਡੇ ਐਕਸਪੈਕਟ ਨਾ ਕਰੋ, ਪਰ ਤੁਸੀਂ ਉਹਨੂੰ ਪਾਣੀ ਪਾਉਂਦੇ ਰਹੋ, ਅਰਥਾਤ ਤੁਸੀਂ ਉਹਦੇ ਲਈ ਪ੍ਰਾਰਥਨਾ ਕਰਦੇ ਰਹੋ, ਮੈਂ ਇਸ ਸਮੱਸਿਆ ਚੋਂ ਬਾਹਰ ਆ ਰਿਹਾ ਹਾਂ, ਮੈਂ ਇਸ ਸਮੱਸਿਆ ਚੋਂ ਬਾਹਰ ਆ ਰਿਹਾ। ਤੁਹਾਨੂੰ ਨਜ਼ਰ ਆਏਗਾ ਕਿ ਕੋਈ ਵਿਅਕਤੀ ਉਸੇ ਗੱਲ ਦਾ ਆਣ ਕੇ ਤੁਹਾਡੇ ਨਾਲ ਜ਼ਿਕਰ ਕਰੇਗਾ। ਉਹ ਕਹੇਗਾ, ਲੈ ਮੈਂ ਤੇਰੀ ਸਿਫਾਰਿਸ਼ ਫਲਾਨੇ ਕੋਲ ਕਰ ਦੇਣਾ, ਲਿਆ ਮੈਂ ਤੇਰਾ ਪੇਪਰ ਭਰ ਦੇਣਾ, ਆ ਜਾ ਆਪਾਂ ਉੱਥੇ ਚੱਲੀਏ। ਉਹ ਕੀ ਆ?
ਉਸ ਬੂਟੇ ਨੂੰ ਬੂਰ ਪੈ ਰਿਹਾ ਆ, ਉਸ ਬੂਟੇ ਨੂੰ ਫੁੱਲ ਪੈ ਰਹੇ ਆ, ਉਸ ਬੂਟੇ ਨੂੰ ਛੋਟੀਆਂ-ਛੋਟੀਆਂ ਡੋਡੀਆਂ ਬਣਨੀਆਂ ਸ਼ੁਰੂ ਹੋ ਗਈਆਂ, ਪ੍ਰੋਸੈਸ ਸਟਾਰਟ ਹੋ ਗਿਆ। ਔਰ ਇੱਕ ਦਿਨ ਤੁਸੀਂ ਮੁਕੰਮਲ ਕਰਜ਼ੇ ਵਿੱਚੋਂ ਬਾਹਰ ਆ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੁਕੰਮਲ ਬਿਮਾਰੀ ਵਿੱਚੋਂ ਬਾਹਰ ਆ ਜਾਓਗੇ, ਮੁਕੰਮਲ ਗਰੀਬੀ ਵਿੱਚੋਂ ਬਾਹਰ ਆ ਜਾਓਗੇ, ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਆਪਣੇ ਪ੍ਰਾਰਥਨਾ ਵਾਲੇ ਵਿਸ਼ੇ ਦੇ ਉੱਤੇ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੋਗੇ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਤੁਸੀਂ ਹਿੰਮਤ ਨਹੀਂ ਹਾਰੋਗੇ, ਨਿਰੰਤਰ ਪ੍ਰਾਰਥਨਾ ਕਰਦੇ ਰਹੋਗੇ ਔਰ ਪਰਮੇਸ਼ਰ ਦੀਆਂ ਆਸ਼ੀਸ਼ਾਂ ਨੂੰ ਲਓਗੇ। ਪਰਮੇਸ਼ਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੇਨ। ਹਾਲੇਲੂਇਆ। ਪਹਿਲਾ ਰਾਜਾ ਦੀ ਕਿਤਾਬ ਉਹਦਾ 18 ਨੰਬਰ ਅਧਿਆਏ ਤੇ ਉਹਦੀ 41 ਤੋਂ ਲੈ ਕੇ 45 ਨੰਬਰ ਆਇਤ ਤੱਕ ਦੇਖਾਂਗੇ। ਇਹਦੇ ਚ ਅਸੀਂ ਏਲੀਆ ਨਬੀ ਦੀ ਜਿਹੜੀ ਸਟੋਰੀ ਹੈ ਨਾ, ਉਹਦੇ ਬਾਰੇ ਵਿੱਚ ਦੇਖਾਂਗੇ। ਤੁਹਾਨੂੰ ਪਤਾ, ਏਲੀਆ ਨੇ ਪ੍ਰਾਰਥਨਾ ਕੀਤੀ, 3.5 ਸਾਲ ਮੀਂਹ ਨਹੀਂ ਪਿਆ, ਔੜ ਲੱਗ ਗਈ, ਸੋਕਾ ਪੈ ਗਿਆ। ਹੁਣ ਬਾਰਿਸ਼ ਨਹੀਂ ਹੋ ਰਹੀ, ਉਦੋਂ ਟਿਊਬਵੈੱਲ ਨਹੀਂ ਹੁੰਦੇ ਸੀਗੇ, ਬੰਬੀਆਂ ਮੋਟਰਾਂ ਨਹੀਂ ਲੱਗੀਆਂ ਹੁੰਦੀਆਂ ਸੀਗੀਆਂ, ਤਾਂ ਬਾਰਿਸ਼ ਦੇ ਨਾਲ ਹੀ ਸਾਰੇ ਪਦਾਰਥ ਉੱਗਦੇ ਸੀਗੇ। ਪਰ ਜਦੋਂ ਵਰਖਾ ਨਹੀਂ ਹੋਈ ਤੇ ਫਸਲਾਂ ਨਹੀਂ ਹੋਈਆਂ, ਕਾਲ ਪੈ ਗਿਆ। ਪਰ ਉਸ ਸਮੇਂ ਏਲੀਆ ਨਬੀ ਨੂੰ ਜਾਂ ਪਰਮੇਸ਼ਵਰ ਦੇ ਜਿਹੜੇ ਜਨ ਸੀ, ਉਹਨਾਂ ਨੂੰ ਬਹੁਤ ਸਤਾਇਆ ਜਾਂਦਾ ਸੀ, ਕਿਉਂਕਿ ਰਾਜਾ ਜਿਹੜਾ ਸੀਗਾ ਉਹ ਵਿਸ਼ਵਾਸੀ ਨਹੀਂ ਸੀ, ਰਾਣੀ ਜਿਹੜੀ ਸੀ ਉਹ ਵਿਸ਼ਵਾਸਨ ਨਹੀਂ ਸੀਗੀ। ਉਹ ਮੂਰਤੀ ਪੂਜਕ ਲੋਕੀ ਸੀਗੇ, ਜਾਦੂ ਟੋਣਿਆਂ ਵਿੱਚ ਵਿਸ਼ਵਾਸ ਕਰਨ ਵਾਲੇ ਲੋਕ ਸੀਗੇ। ਔਰ ਇੱਕ ਸਮਾਂ ਆਇਆ ਕਿ ਦੋ ਵੇਦੀਆਂ ਬਣਾਈਆਂ ਗਈਆਂ, ਇੱਕ ਜਾਦੂਗਰਾਂ ਦੇ ਵੱਲੋਂ ਤੇ ਇੱਕ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਪਿਆਰੇ ਦੇ ਵੱਲੋਂ, ਏਲੀਆ ਨਬੀ ਦੇ ਵੱਲੋਂ। ਔਰ ਜਿਹਦੇ ਬਾਰੇ ਵਿੱਚ 30 ਨੰਬਰ ਆਇਤ, 18 ਨੰਬਰ ਅਧਿਆਇ ਤੇ ਉਹਦੀ 30 ਨੰਬਰ ਆਇਤ 'ਚ ਲਿਖਿਆ, ਤਾਂ ਏਲੀਆ ਨੇ ਸਭਨਾਂ ਲੋਕਾਂ ਨੂੰ ਆਖਿਆ, "ਮੇਰੇ ਨੇੜੇ ਆਓ।" ਅਤੇ ਸਭ ਲੋਕ ਉਹਦੇ ਨੇੜੇ ਗਏ, ਤਾਂ ਉਸਨੇ ਯਹੋਵਾ ਦੀ ਟੁੱਟੀ ਹੋਈ ਜਗਵੇਦੀ ਦੀ ਮੁਰੰਮਤ ਕੀਤੀ। ਉਹ ਜਗਵੇਦੀ ਵੀ ਟੁੱਟ ਚੁੱਕੀ ਸੀ ਜਿਹਦੇ ਉੱਤੇ ਪਰਮੇਸ਼ਵਰ ਦੇ ਅੱਗੇ ਭੇਟਾਂ ਚੜਾਈਆਂ ਜਾਂਦੀਆਂ ਸੀ, ਬਲੀਦਾਨ ਚੜਾਏ ਜਾਂਦੇ ਸੀ। ਸਭ ਤੋਂ ਪਹਿਲਾਂ ਏਲੀਆ ਨੇ ਕੀ ਕੀਤਾ? ਮੁਰੰਮਤ ਕੀਤੀ, ਟੁੱਟੀ ਹੋਈ ਵੇਦੀ ਦੀ ਮੁਰੰਮਤ ਕੀਤੀ। ਅੱਜ ਬਹੁਤ ਸਾਰੇ ਲੋਕ ਜੋ ਵੇਦੀ ਉਹਨਾਂ ਦੇ ਹਿਰਦੇ ਦੇ ਅੰਦਰ ਪਰਮੇਸ਼ਵਰ ਨੇ ਲਗਾਈ ਹੋਈ ਹੈ ਨਾ, ਉਸ ਵੇਦੀ ਦੀ ਮੁਰੰਮਤ ਨਹੀਂ ਕਰਦੇ। ਉਹ ਟੁੱਟੀ ਹੋਈ ਵੇਦੀ ਦੇ ਉੱਤੇ ਹੀ, ਉਸ ਗੰਦੀ ਵੇਦੀ ਦੇ ਉੱਤੇ ਹੀ ਉਹ ਬਲੀਦਾਨ ਰੱਖਦੇ ਆ ਤੇ ਉਹ ਆਫਰਿੰਗ ਜਿਹੜੀ ਆ ਉਹ ਦੇਣ ਦੀ ਕੋਸ਼ਿਸ਼ ਕਰਦੇ ਆ। ਪਰ ਪਰਮੇਸ਼ਵਰ ਪਵਿੱਤਰ ਆ, ਉਹਨੇ ਕਿਹਾ ਤੁਸੀਂ ਵੀ ਪਵਿੱਤਰ ਹੋਵੋ। ਉਹ ਉਹਨਾਂ ਵੇਦੀਆਂ ਦੇ ਉੱਤੇ ਜਿਹੜੀਆਂ ਟੁੱਟੀਆਂ ਆ ਨਾ, ਉਸ ਵੇਦੀ ਦੀ ਭੇਟਾ ਨੂੰ ਉਹ ਸਵੀਕਾਰ ਨਹੀਂ ਕਰਦਾ।
ਸਾਨੂੰ ਚਾਹੀਦਾ ਆ ਕਿ ਅਸੀਂ ਸਭ ਤੋਂ ਪਹਿਲਾਂ ਇਸ ਵੇਦੀ ਦੀ ਮੁਰੰਮਤ ਕਰੀਏ। ਅਸੀਂ ਆਪਣੇ ਹਿਰਦਿਆਂ ਨੂੰ ਪਾਕ ਕਰੀਏ, ਸ਼ੁੱਧ ਕਰੀਏ, ਪਵਿੱਤਰਤਾਈ ਵਿੱਚ ਲੈ ਕੇ ਆਈਏ। ਇਹਦੇ ਵਿੱਚੋਂ ਜਿਹੜਾ ਘਾਹ ਫੂਸ, ਕੂੜਾ ਬਾੜਾ ਆ, ਅਸੀਂ ਉਹਨੂੰ ਕੱਢ ਸਿੱਟੀਏ, ਪੁੱਟ ਦਈਏ। ਉਹ ਗਲਤ ਚੀਜ਼ਾਂ ਜੋ ਨਫ਼ਰਤ ਦੇ ਵਿਚਾਰ ਆ, ਈਰਖਾ ਆ, ਦ્વੈਤ ਆ, ਲਾਲਚ, ਉਹ ਸਭ ਚੀਜ਼ਾਂ ਨੂੰ ਖਤਮ ਕਰੀਏ। ਇਸ ਵੇਦੀ ਨੂੰ ਪਹਿਲਾਂ ਅਸੀਂ ਰਿਪੇਅਰ ਕਰੀਏ, ਮੁਰੰਮਤ ਕਰੀਏ ਔਰ ਫਿਰ ਅਸੀਂ ਇਸ ਵੇਦੀ ਦੇ ਉੱਤੇ ਪਰਮੇਸ਼ਵਰ ਦੇ ਲਈ ਆਫਰਿੰਗ ਰੱਖੀਏ। ਹਾਲੇਲੂਇਆ। ਆਓ ਅਸੀਂ 41 ਨੰਬਰ ਆਇਤ ਵਿੱਚ ਜਾਂਦੇ ਹਾਂ। ਤਦ ਏਲੀਆ ਨੇ ਅਹਾਬ ਨੂੰ ਆਖਿਆ, ਤੁਹਾਨੂੰ ਪਤਾ ਇਸ ਇਨ ਬਿਟਵੀਨ ਤੁਸੀਂ ਘਰ ਜਾ ਕੇ ਜ਼ਰੂਰ ਪੜ੍ਹਿਓ, ਇਹਦੇ ਦਰਮਿਆਨ ਬਲੀਦਾਨ ਜਿਹੜਾ ਹੈ ਉਹ ਪਰਮੇਸ਼ਵਰ ਨੇ ਸਵੀਕਾਰ ਕੀਤਾ। ਉਹ ਬਲੀਦਾਨ ਜਿਹੜਾ ਏਲੀਆ ਨੇ ਪਰਮੇਸ਼ਵਰ ਦੇ ਅੱਗੇ ਰੱਖਿਆ ਸੀਗਾ, ਔਰ ਉਹ ਕਾਹਦੇ ਵਾਸਤੇ ਸੀਗਾ? ਕਿ ਵਰਖਾ ਹੋਵੇ। ਤਾਂ ਜਦੋਂ ਉਹਨੇ ਉਹ ਬਲੀਦਾਨ ਚੜ੍ਹਾ ਦਿੱਤਾ, ਅਜੇ ਕੋਈ ਬੱਦਲ ਨਹੀਂ ਹੋਇਆ, ਕੋਈ ਕਣੀਆਂ ਪੈਣੀਆਂ ਨਹੀਂ ਸ਼ੁਰੂ ਹੋਈਆਂ, ਕੋਈ ਹਵਾ ਚੱਲਣੀ ਸ਼ੁਰੂ ਨਹੀਂ ਹੋਈ, ਪਰ ਏਲੀਆ ਨੂੰ ਪਤਾ ਆ ਕਿ ਜਿਸ ਪਰਮੇਸ਼ਵਰ ਨੇ ਮੇਰੇ ਬਲੀਦਾਨ ਨੂੰ ਸਵੀਕਾਰ ਕਰ ਲਿਆ, ਉਹਨੇ ਮੇਰੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ ਆ। ਇਸ ਲਈ ਏਲੀਆ ਨੇ ਰਾਜੇ ਨੂੰ ਕਿਹਾ, ਅਹਾਬ ਨੂੰ ਆਖਿਆ, ਚੜ੍ਹ ਜਾ ਅਤੇ ਖਾ ਪੀ, ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਹੈ। ਬੱਦਲ ਨਹੀਂ ਗੱਜ ਰਹੇ ਉੱਥੇ, ਪਰ ਉਹਨੇ ਆਤਮਾ ਦੇ ਵਿੱਚ ਮਹਿਸੂਸ ਕਰ ਲਿਆ, ਨਿਹਚਾ ਕਰ ਲਈ ਕਿ ਜੋ ਮੈਂ ਪ੍ਰਾਰਥਨਾ ਕੀਤੀ ਉਹ ਸੁਣੀ ਗਈ ਹੈ। ਔਰ ਉਹ ਰਾਜੇ ਨੂੰ ਕਹਿ ਰਿਹਾ, ਕਹਿੰਦਾ ਹੁਣ ਜਾ ਤੇ ਜਾ ਕੇ ਖਾ ਪੀ, ਕਿਉਂਕਿ ਭਾਰੀ ਮੀਂਹ ਦੀ, ਡਾਢੇ ਮੀਂਹ ਦੀ, ਹੈਵੀ ਰੇਨ ਦੀ ਆਵਾਜ਼ ਜਿਹੜੀ ਆ ਉਹ ਆਈ ਹੈ। ਸੋ ਅਹਾਬ ਖਾਣ ਪੀਣ ਨੂੰ ਚੜ੍ਹਿਆ ਤੇ ਏਲੀਆ ਕਰਮਲ ਦੀ ਟੀਸੀ ਉੱਤੇ ਚੜ੍ਹਿਆ ਅਤੇ ਧਰਤੀ ਤੀਕ ਨਿਵਿਆ ਔਰ ਆਪਣਾ ਮੂੰਹ ਗੋਡਿਆਂ ਵਿੱਚ ਰੱਖਿਆ। ਹੁਣ ਏਲੀਆ ਏਦਾਂ ਕਰਕੇ ਨਹੀਂ ਤੁਰਿਆ ਫਿਰਦਾ, ਦੇਖਿਆ ਮੇਰੀ ਵੇਦੀ ਤੇ ਜਿਹੜੀ ਮੈਂ ਵੇਦੀ ਲਾਈ ਸੀ, ਵੇਖੋ ਵੇਖੋ, ਉਹਦੇ ਉੱਤੇ ਪਰਮੇਸ਼ਵਰ ਨੇ ਬਲੀ ਲਈ। ਏਦਾਂ ਉਹ ਹੰਕਾਰਿਆ ਨਹੀਂ ਗਿਆ। ਘਮੰਡ ਤੁਹਾਨੂੰ, ਤੁਹਾਡੇ ਸੀਨੇ ਨੂੰ ਚੌੜਾ ਕਰਦਾ ਆ, ਤੁਹਾਡੇ ਸਿਰ ਨੂੰ ਅਕੜਾ ਦਿੰਦਾ ਆ, ਤੁਹਾਨੂੰ ਹਲੀਮ ਨਹੀਂ ਹੋਣ ਦਿੰਦਾ। ਉਹ ਏਦਾਂ ਆਕੜਿਆ ਨਹੀਂ ਫਿਰਦਾ। ਉਹਨੇ ਰਾਜੇ ਨੂੰ ਨਿਹਚਾ ਦੇ ਨਾਲ ਕਿਹਾ, ਜਾ, ਜਾ ਕੇ ਖਾ ਪੀ ਕਰਕੇ ਮੀਂਹ ਆਉਣ ਵਾਲਾ ਆ। ਔਰ ਆਪ ਆਪਣੀ ਉਹ ਠਹਿਰਾਈ ਹੋਈ ਜਗ੍ਹਾ ਜਿੱਥੇ ਉਹ ਰੋਜ਼ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਰਹਿੰਦਾ ਆ, ਉਸ ਜਗ੍ਹਾ ਤੇ ਗਿਆ। ਔਰ ਵਚਨ ਕੀ ਦੱਸਦਾ? ਕਹਿੰਦਾ ਉਹਨੇ ਆਪਣਾ ਜਿਹੜਾ ਮੂੰਹ ਆ ਉਹ ਧਰਤੀ ਤੀਕ ਉਹ ਨਿਵਿਆ ਆ। ਏਲੀਆ ਪਰਮੇਸ਼ਵਰ ਦੇ ਅੱਗੇ ਧਰਤੀ ਤੱਕ ਨੀਵਾਂ ਹੋਇਆ ਔਰ ਆਪਣਾ ਮੂੰਹ ਗੋਡਿਆਂ ਵਿੱਚ ਲੈ ਲਿਆ ਕਿ ਪਰਮੇਸ਼ਵਰ, ਤੂੰ ਮੇਰੀ ਪ੍ਰਾਰਥਨਾ ਨੂੰ ਸੁਣਿਆ, ਮੈਂ ਧੰਨਵਾਦ ਕਰਦਾ ਹਾਂ, ਤੈਂ ਮੈਨੂੰ ਸ਼ਰਮਿੰਦਾ ਨਹੀਂ ਹੋਣ ਦਿੱਤਾ। ਉਹਨੇ ਆਪਣੇ ਆਪ ਨੂੰ ਹੋਰ ਹਲੀਮ ਕੀਤਾ, ਕਿਉਂਕਿ ਉਹ ਜਾਣਦਾ ਆ ਪਰਮੇਸ਼ਵਰ ਘਮੰਡੀਆਂ ਦੇ ਕੋਲ ਨਹੀਂ ਜਾਂਦਾ। ਹਾਲੇਲੂਇਆ। ਪਰ ਹਲੀਮਾਂ ਉੱਤੇ ਹੋਰ ਵੀ ਦਇਆ ਕਰਦਾ ਹੈ। ਇਸ ਲਈ ਉਹ ਧਰਤੀ ਤੀਕ ਧੰਨਵਾਦ ਕਰਨ ਲਈ ਨਿਵਿਆ ਔਰ ਉਹਨੇ ਆਪਣਾ ਜਿਹੜਾ ਮੂੰਹ ਆ ਗੋਡਿਆਂ ਵਿੱਚ ਰੱਖਿਆ। ਤਾਂ ਉਸਨੇ ਆਪਣੇ ਬਾਲਕੇ ਨੂੰ ਆਖਿਆ, ਜਿਹੜਾ ਉਹਦੇ ਨਾਲ ਇੱਕ ਰਹਿੰਦਾ ਆ ਆਦਮੀ, ਉਹਨੇ ਉਹਨੂੰ ਕਿਹਾ, ਚੜ੍ਹ ਕੇ ਸਮੁੰਦਰ ਵੱਲ ਵੇਖ। ਉਹ ਕੀ ਕਹਿ ਰਿਹਾ ਉਹਨੂੰ? ਜਾ, ਜਾ ਕੇ ਸਮੁੰਦਰ ਵਾਲੇ ਪਾਸੇ ਵੇਖ। ਕੀ ਦੇਖਣਾ ਹੈ ਉੱਥੇ? ਉਹਨੂੰ ਇਹ ਦੇਖਣ ਵਾਸਤੇ ਭੇਜਿਆ, ਦੇਖ ਭਲਾ ਮੀਂਹ ਦਾ ਮੌਸਮ ਬਣ ਗਿਆ ਕਿ ਨਹੀਂ। ਉਹ ਚੜ੍ਹਿਆ, ਜਦ ਵੇਖਿਆ ਤਾਂ ਆਖਿਆ, ਕੁਝ ਨਹੀਂ ਆ। ਹੁਣ ਉਹ ਅੰਦਰ ਆਇਆ ਆ ਤੇ ਉਹ ਕੀ ਕਹਿੰਦਾ ਆ? ਕੋਈ ਬੱਦਲ ਨਹੀਂ ਹੈਗਾ, ਅਜੇ ਤਾਂ ਕੁਝ ਵੀ ਨਹੀਂ ਆ।
ਔਰ ਫਿਰ ਉਸਨੇ ਆਖਿਆ, ਸੱਤ ਵਾਰ ਮੁੜ ਜਾ। It mean 7 time ਏਲੀਆ ਨੇ ਪ੍ਰੇਅਰ ਕੀਤੀ ਆ, ਬਾਰ-ਬਾਰ ਪ੍ਰੇਅਰ ਕਰ ਰਿਹਾ ਹੈ, ਨਿਰੰਤਰ ਪ੍ਰਾਰਥਨਾ ਕਰ ਰਿਹਾ। ਸੱਤ ਵਾਰੀ ਜਾ, ਮਤਲਬ ਕਿ ਉਹਨੇ ਸੱਤ ਵਾਰੀ ਭੇਜਿਆ ਕਿ ਜਾ, ਹੁਣ ਦੇਖ ਕੇ ਆ, ਫੇਰ ਆਇਆ, ਹੁਣ ਦੇਖ ਕੇ ਆ, ਫੇਰ ਆਇਆ, ਹੁਣ ਦੇਖ ਕੇ ਆ, ਫੇਰ ਆਇਆ। ਜਦੋਂ 7th time ਸੱਤ ਵਾਰ ਮੁੜ ਜਾ, ਤਾਂ ਸੱਤਵੀਂ ਵਾਰੀ ਇਉਂ ਹੋਇਆ ਕਿ ਉਹਨੇ ਆਖਿਆ, ਵੇਖ, ਇੱਕ ਨਿੱਕਾ ਬੱਦਲ ਆਦਮੀ ਦੇ ਹੱਥ ਜਿਹਾ ਸਮੁੰਦਰੋਂ ਉੱਠ ਰਿਹਾ ਹੈ। ਹੁਣ ਉਹ ਬਾਲਕੇ ਨੇ ਕੀ ਆਣ ਕੇ ਦੱਸਿਆ? ਜਿੱਡਾ ਕਿ ਇੱਕ ਹੱਥ ਆ, ਮਤਲਬ ਕਿ ਆਲਮੋਸਟ 1 ਫੁੱਟ। ਤਾਂ ਆਲਮੋਸਟ ਥੋੜਾ ਜਿਹਾ ਬੱਦਲ ਜਿਹੜਾ ਆ ਨਾ, ਉਹ ਸਮੁੰਦਰ ਵੱਲੋਂ ਹੱਥ ਕੁ ਜਿੱਡਾ ਬੱਦਲ ਉੱਠ ਰਿਹਾ ਆ। ਪਰ ਏਲੀਆ ਨੇ ਰਾਜੇ ਨੂੰ ਕੀ ਕਿਹਾ? ਚਲਿਆ ਜਾ, ਭਾਰੀ ਮੀਂਹ ਪੈਣ ਵਾਲਾ ਹੈ। ਏਲੀਆ ਰੁਕਿਆ ਨਹੀਂ ਪ੍ਰਾਰਥਨਾ ਕਰਨੋਂ, ਘਬਰਾਇਆ ਨਹੀਂ। ਬਲੀ ਵੀ ਜਿਹੜੀ ਆ ਪਰਮੇਸ਼ਵਰ ਨੇ ਲੈ ਲਈ ਆ, ਮੈਂ ਪ੍ਰਾਰਥਨਾ ਵੀ ਕਰੀ ਜਾਂਦਾ ਆ। ਰੋਕਣ ਵਾਰੀ ਤਾਂ ਇੱਕ ਹੀ ਪ੍ਰਾਰਥਨਾ ਦੇ ਨਾਲ ਰੋਕ ਦਿੱਤਾ ਸੀ, ਹੁਣ ਮੈਂ ਮੁੜ ਮੁੜ ਕੇ ਪ੍ਰਾਰਥਨਾ ਕਰੀ ਜਾਂਦਾ, ਮੀਂਹ ਨਹੀਂ ਪੈਣ ਡਿਆ। ਛੱਡੋ ਪਰੇ, ਉਹੀ ਗੱਲ, ਭੱਜ ਜਾਓ ਕਿਤੇ, ਲੁੱਕ ਜਾਓ, ਰਾਜਾ ਆ ਨਾ ਜਾਵੇ ਵੱਢਣ ਨੂੰ। ਨਹੀਂ, ਉਹ ਪ੍ਰੇਅਰ ਕਰਦਾ ਆ, ਕਹਿੰਦਾ ਜਾ ਤੇ ਦੇਖ ਕੇ ਆ, ਜਾ ਤੇ ਦੇਖ ਕੇ ਆ, ਜਾ ਤੇ ਦੇਖ ਕੇ ਆ। ਪਰ ਸੱਤਵੀਂ ਵਾਰੀ ਇੱਕ ਛੋਟਾ ਜਿਹਾ ਬੱਦਲ ਜਿਹੜਾ ਆ ਉਹ ਨਜ਼ਰ ਆਇਆ, ਤਾਂ ਉਸਨੇ ਆਖਿਆ, ਜਾ ਅਹਾਬ ਨੂੰ ਆਖ ਭਈ ਰੱਥ ਜੋੜ ਕੇ ਹੇਠਾਂ ਜਾਓ ਤਾਂ ਜੋ ਮੀਂਹ ਤੁਹਾਨੂੰ ਨਾ ਅਟਕਾਵੇ। ਛੋਟਾ ਜਿਹਾ ਹੀ ਬੱਦਲ ਆ, ਤੇ ਉਹਨੇ ਆਪਣੇ ਬਾਲਕੇ ਨੂੰ ਕਿਹਾ, ਕਹਿੰਦਾ ਜਾ, ਜਾ ਕੇ ਅਹਾਬ ਨੂੰ ਕਹਿ ਦੇ, ਰਾਜੇ ਨੂੰ ਕਹਿ ਦੇ, ਆਪਣਾ ਰੱਥ ਜੋੜ ਕੇ ਫਟਾਫਟ ਇੱਥੋਂ ਹੁਣ ਟਾਈਮ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਚਲਿਆ ਜਾਵੇ। ਇਹ ਨਾ ਹੋਵੇ ਕਿ ਮੀਂਹ ਦਾ ਕਰਕੇ ਉਹਨੂੰ ਫਿਰ ਰੁਕਣਾ ਪਵੇ। ਹਾਲੇ ਮੀਂਹ ਸ਼ੁਰੂ ਹੋਇਆ ਨਹੀਂ, ਪਹਿਲਾਂ ਹੀ ਉਹ ਉਹਨੂੰ ਕਹਿ ਰਿਹਾ, ਬੱਦਲ ਥੋੜਾ ਜਿੰਨਾ ਹੀ ਦੇਖ ਕੇ ਉਹ ਕਹਿ ਰਿਹਾ ਕਿ ਜਾ। ਕਹਿੰਦਾ ਇੰਨੇ ਵਿੱਚ ਇਉਂ ਹੋਇਆ ਕਿ ਆਕਾਸ਼ ਘਟਾ ਅਰ ਹਵਾ ਨਾਲ ਕਾਲਾ ਹੋ ਗਿਆ ਅਤੇ ਡਾਢਾ ਮੀਂਹ ਵਰਿਆ। ਤਾਂ ਅਹਾਬ ਚੜ੍ਹ ਕੇ ਯਿਜ਼ਰਾਈਲ ਨੂੰ ਗਿਆ ਅਤੇ ਯਹੋਵਾ ਦਾ ਹੱਥ ਏਲੀਆ ਦੇ ਉੱਤੇ ਸੀ। ਸੋ ਆਪਣਾ ਲੱਕ ਬੰਨ੍ਹ ਕੇ ਅਹਾਬ ਦੇ ਅੱਗੇ ਯਿਜ਼ਰਾਈਲ ਦੇ ਲਾਂਘੇ ਤੀਕ ਭੱਜਿਆ ਗਿਆ। ਸੋ ਯਹੋਵਾ ਦਾ ਹੱਥ ਏਲੀਆ ਦੇ ਉੱਤੇ ਸੀ। ਉਹਦੇ ਬਾਅਦ ਵਿੱਚ ਵਰਖਾ ਪੈਣੀ ਸ਼ੁਰੂ ਹੋ ਗਈ, ਬਹੁਤ ਵਰਖਾ ਹੋਈ ਉਹਦੇ ਬਾਅਦ ਵਿੱਚ। ਅੱਜ ਅਸੀਂ ਕੀ ਕਰਦੇ ਹਾਂ? ਅਸੀਂ ਇੱਕ ਵਾਰੀ ਪ੍ਰਾਰਥਨਾ ਕੀਤੀ, ਸੁਣੀ ਨਹੀਂ ਗਈ, ਸੈਡ ਹੋ ਜਾਂਦੇ ਹਾਂ। ਸੁਣੀ ਤਾਂ ਗਈ ਨਹੀਂ ਪ੍ਰਾਰਥਨਾ, ਅਸੀਂ ਤਾਂ ਵਰਤ ਰੱਖ ਕੇ ਪ੍ਰਾਰਥਨਾ ਕੀਤੀ ਸੀ, ਕੋਈ ਰਿਜ਼ਲਟ ਤਾਂ ਮਿਲਿਆ ਨਹੀਂ। ਫੇਰ ਕੋਈ ਮੇਰੇ ਵਰਗਾ ਟੱਕਰਦਾ ਹੈ, ਉਹ ਕਹਿੰਦਾ ਕੋਈ ਨਹੀਂ, ਇੱਕ ਹੋਰ ਰੱਖ, ਇੱਕ ਵਾਰੀ ਫੇਰ ਕਰ। ਫੇਰ ਪ੍ਰਾਰਥਨਾ ਕੀਤੀ, ਪਹਿਲਾਂ ਨਹੀਂ ਹੋਇਆ, ਹੁਣ ਕੀ ਹੋਣਾ, ਚੱਲ ਇਹਦੇ ਕਹੇ ਤੇ ਵੀ ਕਰਕੇ ਦੇਖ ਲੈਂਦੇ ਆ। ਫੇਰ ਨਹੀਂ ਸੁਣੀ ਗਈ। ਤੀਜੀ ਚੌਥੀ ਵਾਰੀ ਤਾਂ ਆ ਪਈ ਤੁਹਾਡੀ ਪ੍ਰਾਰਥਨਾ, ਆ ਪਿਆ ਤੁਹਾਡਾ ਰੱਬ, ਅਸੀਂ ਨਹੀਂ ਆਉਣਾ, ਕੁਛ ਨਹੀਂ ਹੁੰਦਾ, ਐਵੇਂ ਗੱਲਾਂ ਮਾਰਦੇ ਫਿਰਦੇ, ਐਵੇਂ ਨੱਚੀ ਜਾਂਦੇ ਆ, ਗਾਈ ਜਾਂਦੇ ਆ, ਢੋਲਕੀਆਂ ਵਜਾਈ ਜਾਂਦੇ ਆ, ਪਖੰਡ ਫੜੇ ਆ ਇਹਨਾਂ ਨੇ, ਹੈਂ, ਅਸੀਂ ਨਹੀਂ ਕਰਦੇ ਪ੍ਰਾਰਥਨਾ, ਅਸੀਂ ਨਹੀਂ ਆਉਂਦੇ ਚਰਚ ਨੂੰ, ਚਰਚ ਵਾਲੇ ਝੂਠੇ ਹੁੰਦੇ ਆ, ਇਦਾਂ ਹੁੰਦੇ ਆ। ਸਬਰ ਆਪਦੇ ਕੋਲ ਹੈ ਨਹੀਂ। ਪਹਿਲਾਂ ਜਿੱਥੇ ਆਇਆ ਉੱਥੋਂ ਦੇ ਕਾਇਦੇ ਕਾਨੂੰਨ ਤਾਂ ਦੇਖ ਲਾ, ਸੁਣ ਲਾ, ਸਮਝ ਲਾ।
ਅਸੀਂ ਕਾਹਲੇ ਬਹੁਤ ਪੈ ਜਾਂਦੇ ਆ। ਇਸੇ ਲਈ ਵਚਨ ਕਹਿੰਦਾ, ਨਿਰੰਤਰ ਪ੍ਰਾਰਥਨਾ ਕਰੋ, ਐਵਰੀ ਡੇ ਪ੍ਰੇਅਰ ਕਰੋ, ਰੋਜ਼ ਪ੍ਰਾਰਥਨਾ ਕਰੋ। ਏਲੀਆ ਦੋ ਚਾਰ ਵਾਰੀ ਕਰਕੇ ਹੁੱਸਿਆ ਨਹੀਂ, ਅੱਕਿਆ ਨਹੀਂ। ਸੱਤਵੀਂ ਵਾਰੀ ਜਾ ਕੇ ਬੱਦਲ ਨਜ਼ਰ ਆਇਆ। ਔਰ ਜਦੋਂ ਬੱਦਲ ਨਜ਼ਰ ਆਇਆ, ਉਹ ਇਹ ਨਹੀਂ ਸੋਚਦਾ ਹੁਣ ਕਣੀਆਂ ਜਿਹੀਆਂ ਸ਼ੁਰੂ ਹੋ ਜਾਣ ਫੇਰ ਹੀ ਰਾਜੇ ਨੂੰ ਕਹਿਣਾ। ਪਹਿਲਾਂ ਪਹਿਲਾਂ ਤਾਂ ਬੱਦਲ ਵੀ ਨਹੀਂ ਸੀ, ਉਦਾਂ ਹੀ ਕਹਿ ਦਿੱਤਾ, ਤੇ ਹੁਣ ਅਜੇ ਤੱਕ ਨਹੀਂ ਹੋਇਆ, ਉਹੀ ਗੱਲ ਨਾ ਹੋ ਜਾਵੇ, ਰਾਜਾ ਇੱਥੇ ਹੀ ਆ, ਉਹ ਤੇ ਪਹਿਲਾਂ ਹੀ ਤਮਾਸ਼ਾ।